ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲੇ ਸਾਰੇ ਮੀਡੀਆ ਦੇ ਸਾਥੀਆਂ ਦਾ ਧੰਨਵਾਦ ਆ ਜਿਹੜਾ ਸਾਡੀ ਇੱਥੇ ਮੈਰਾਥਨ ਦੌੜ ਹੋ ਰਹੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਹ ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ। ਤੇ ਸਰ, ਇਹ ਜਿਹੜੀ ਹੈ ਮੈਰਾਥਨ ਦੌੜ ਹੈ, ਮੇਰੇ ਬਹੁਤ ਸਾਰੇ ਸਾਥੀ ਜਿਹੜੇ ਜਾ ਰਹੇ ਆ ਨਾਲ, ਤੇ ਤੁਸੀਂ ਦੇਖ ਹੀ ਰਹੇ ਹੋ। ਤੇ ਬਾਕੀ ਇਹ ਹੈ ਕਿ ਇਹ ਜਿਹੜੀ ਦੌੜ ਹੈਗੀ ਹੈ, ਅਹ ਇਹਦਾ ਮੋਟਿਵ ਇਹੀ ਹੈ ਕਿ ਨੌਜਵਾਨ ਪੀੜ੍ਹੀ ਨੂੰ ਇਹਨਾਂ ਨਸ਼ਿਆਂ ਤੋਂ ਦੂਰ ਰੱਖਣਾ ਵਾ ਤੇ ਮਤਲਬ ਜਿਹੜਾ ਵਾ ਆਪਾਂ ਖੇਡਾਂ ਨਾਲ ਜੋੜਨਾ। ਸਰ, ਇਹ ਸਾਡਾ ਉਪਰਾਲਾ ਕਾਫੀ ਦੇਰ ਤੋਂ ਆ, ਪੋਲੀਟੈਕਨੀਕਲ ਕਾਲਜ ਆਪਾਂ ਜਾਂਦੇ, ਛੋਟੀਆਂ ਛੋਟੀਆਂ ਮੈਰਾਥਨ ਦੌੜਾਂ ਆਪਾਂ ਕਰਾਉਂਦੇ ਰਹਿੰਦੇ ਸੀ। ਗੁਰੂ ਗੋਬਿੰਦ ਸਿੰਘ ਜੀ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਆਪਾਂ ਲਗਾਈ ਸੀ ਆਪਾਂ ਮੈਰਾਥਨ ਦੌੜ ਕੱਥੂ ਨੰਗਲ ਤੱਕ, ਬਾਬਾ ਜੀ ਬੁੱਢਾ ਸਾਹਿਬ ਜੀ ਦੇ ਮਤਲਬ ਗੁਰਦੁਆਰਾ ਸਾਹਿਬ ਨੂੰ। ਤੇ ਹੁਣ ਸਾਡੀ ਜਿਹੜੇ ਉੱਥੇ ਨੌਜਵਾਨਾਂ ਦਾ ਜਿੰਮ 'ਚ ਵੀ ਉਤਸ਼ਾਹ ਬਹੁਤ ਵਧਿਆ ਵੇਖ ਕੇ ਕਿ ਚਲੋ, ਤੇ ਮੇਰਾ ਨਹੀਂ ਸੀ, ਇਹਨਾਂ ਨੇ ਸਾਰਿਆਂ ਨੇ ਮਨ ਬਣਾ ਕੇ ਭਾਜੀ ਆਪਾਂ ਵੀਹ ਕਿਲੋਮੀਟਰ ਹੋਰ ਅੱਗੇ ਜਾਣਾ, ਤੇ ਇਸ ਕਰਕੇ ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਅੱਜ ਇਹੀ ਚੁਣਿਆ ਕਿ ਰਸਤੇ ਵਿੱਚ ਸਿਰਫ ਅਹ, ਕੱਥੂ ਨੰਗਲ ਸਾਹਿਬ ਬਾਬਾ ਜੀ ਦੇ ਬਸ ਚੱਲ ਸਕਾਂਗੇ, ਪੰਜ ਸੱਤ ਮਿੰਟ ਦਾ ਹੋਊਗਾ, ਬਾਕੀ ਹਾਂਜੀ ਰੈਗੂਲਰ। ਮੇਰਾ ਇਹੀ ਮੈਸੇਜ ਹੈ ਕਿ ਮਤਲਬ ਆਪਣਾ ਜਿਹੜਾ ਵਾ ਖੇਡਾਂ ਨਾਲ ਜੁੜੋ ਤੇ ਨਸ਼ਿਆਂ ਤੋਂ ਦੂਰ ਰਹੋ। ਜਿੱਥੇ ਸਰਕਾਰਾਂ ਉਪਰਾਲੇ ਕਰ ਰਹੀਆਂ, ਉੱਥੇ ਸਾਨੂੰ ਆਪਣੇ ਅਹ, ਉਪਰਾਲੇ ਕਰਨੇ ਚਾਹੀਦੇ ਨੌਜਵਾਨਾਂ ਨੂੰ, ਮਤਲਬ ਜਿਹੜੇ ਸਮਾਜ ਦੇ ਜਿਹੜੇ ਲੋਕ ਇਹਨਾਂ ਨੂੰ ਉਪਰਾਲੇ ਕਰਨੇ ਚਾਹੀਦੇ ਹਨ, ਸਾ- ਸਾਥ ਦੇਣਾ ਚਾਹੀਦਾ।
ਰੋਜ਼ ਗਰਾਊਂਡ ਜਾਣਾ ਚਾਹੀਦਾ ਜਾਂ ਜਿਮ ਜਾਣਾ?
ਹਾਂਜੀ, ਜਿਮ ਜਾਣਾ ਚਾਹੀਦਾ ਵਾ। ਅੱਜ ਜਿਵੇਂ ਤੁਹਾਨੂੰ ਪਤਾ ਵਾ ਅੱਜ ਕੱਲ੍ਹ ਜਿਵੇਂ ਕਿੰਨੇ ਬ- ਬਿਮਾਰੀਆਂ ਦਾ ਪ੍ਰਕੋਪ ਆ ਤੇ ਸਾਡੀ ਖੁਰਾਕਾਂ ਵੀ ਇਹੋ ਜਿਹੀਆਂ ਵਾ, ਤੇ ਇਸ ਕਰਕੇ ਜਿਮ ਜਾਣਾ ਚਾਹੀਦਾ ਵਾ ਤੇ ਆਪਣਾ ਗਰਾਊਂਡ ਨਾਲ ਜੁੜਨਾ ਚਾਹੀਦਾ ਵਾ।
तीन लोक नवखंड में गुरु से बड़ा न कोय, ਕਰਤਾ ਕਰੇ ਨਾ ਕਰ ਸਕੇ, ਗੁਰੂ ਕਰੇ ਸੋ ਹੋਏ। ਸੋ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਮੇਰੇ ਭਰਾ ਲਵਲੀ ਜੀ ਅੱਜ ਦੂਸਰੀ ਵਾਰ ਨਸ਼ਿਆਂ ਦੇ ਵਿਰੁੱਧ ਹੋਕਾ ਲੈ ਕੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਸ਼ਹੀਦਾਂ ਸਾਹਿਬ ਜਾ ਰਹੇ ਨੇ ਨਤਮਸਤਕ ਹੋਣ ਲਈ। ਸਾਡੇ 'ਚ ਵਿਸ਼ੇਸ਼ ਤੌਰ ਤੇ ਜਰਨਲਿਸਟ ਐਸੋਸੀਏਸ਼ਨ ਦੇ ਪੰਜਾਬ ਪ੍ਰਧਾਨ ਸ਼੍ਰੀ ਜੋਗਿੰਦਰ ਅੰਗੁਰਾਲਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਤਹਿਸੀਲਦਾਰ ਸਾਹਿਬ ਸਤਨਾਮ ਸਿੰਘ ਜੀ, ਐਸਐਚਓ ਸਿਟੀ ਸੁਖਜਿੰਦਰ ਸਿੰਘ ਜੀ, ਸਾਡੇ ਬਹੁਤ ਹੀ ਪਿਆਰੇ ਵੀਰ ਸੁਖ- ਅਹ ਆਪਣੇ ਚਾਹਲ ਸਾਹਿਬ, ਜਿਹੜੇ ਵਾਹਿਗੁਰੂ ਕਲੱਬ ਵਾਲੇ ਸਾਰੇ ਜਾ ਰਹੇ ਨੇ। ਸੋ ਇਹਨਾਂ ਸ਼ਬਦਾਂ ਨਾਲ ਮੈਂ ਕਹਿੰਦਾ ਕਿ ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖੇ ਤੇ ਸਾਰਿਆਂ ਨੂੰ ਮੱਤ ਦੇ ਕਿ ਆਪਾਂ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਪ੍ਰੇਰਿਤ ਕਰੀਏ, ਸਮਾਜ ਭਲਾਈ ਕੰਮ ਕਰੀਏ। ਬਹੁਤ ਬਹੁਤ ਧੰਨਵਾਦ ਜੀ।
ਮੈਂ ਸੁਖਜਿੰਦਰ ਸਿੰਘ, ਐਸਐਚਓ ਸਿਟੀ ਬਟਾਲਾ। ਮੈਂ ਇਹ ਮੈਰਾਥਨ ਰੇਸ ਦਾ ਦੂਸਰੀ ਵਾਰ ਹਿੱਸਾ ਬਣਿਆ ਇੱਥੇ। ਪਹਿਲੀ ਵਾਰ ਮੈਂ ਪਾਰਟਿਸਪੇਟ ਕੀਤਾ ਸੀ ਇਹਦੇ ਵਿੱਚ ਤੇ ਮੈਨੂੰ ਦੁਬਾਰਾ ਸੁਭਾਗ ਪ੍ਰਾਪਤ ਹੋਇਆ। ਮੈਨੂੰ ਬੜੀ ਖੁਸ਼ੀ ਹੈ। ਇਹੋ ਜਿਹੇ ਉਪਰਾਲੇ ਕਰਨੇ ਬੜੇ ਜ਼ਰੂਰੀ ਹੈ ਤੇ ਅੱਜ ਵੀ ਮੈਂ ਇਸ ਚੀਜ਼ ਦਾ ਪਾਰਟ ਬਣਿਆ ਤੇ ਇਹਨਾਂ ਨੂੰ ਤੋਰਦੇ ਜਿੱਥੇ ਤੱਕ ਆਪਾਂ ਜਾਵਾਂਗੇ, ਨਾਲ ਪਾਰਟਿਸਪੇਟ ਕਰਦੇ ਨੇ। ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਮੇਰਾ ਨਾਮ ਇੰਸਪੈਕਟਰ ਰਜਿੰਦਰਪਾਲ ਸਿੰਘ, ਮੈਂ ਪੰਜਾਬ ਪੁਲਿਸ ਚੋਂ ਥੋੜ੍ਹੇ ਚਿਰ ਤੋਂ ਰਿਟਾਇਰ ਹੋਇਆ ਹਾਂ ਤੇ ਮੇਰੇ ਸਾਰੇ ਪਰਿਵਾਰ ਆਪਣਾ ਵਾਹਿਗੁਰੂ ਕਲੱਬ, ਸਾਡੀ ਮਤਲਬ ਸਾਈਕਲਿੰਗ ਕਲੱਬ ਬਣੀ ਹੋਈ ਆ ਤੇ ਅੱਜ ਅਸੀਂ ਇਹ ਵੀਵਾ ਕਲੱਬ ਦੇ ਮਤਲਬ ਆਪਣੇ ਫਿਟਨੈਸ ਜਿਹੜਾ ਅ, ਚੱਲ ਰਿਹਾ ਸੈਂਟਰ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅ, ਜਨਮ ਦਿਨ ਨੂੰ ਸਮਰਪਿਤ, ਗੁਰਪੁਰਬ ਜੀ ਨੂੰ ਸਮਰਪਿਤ ਅਸੀਂ ਅੱਜ ਇੱਕ ਮਤਲਬ ਪੈਦਲ ਵੀ ਤੇ ਦੌੜ ਵਾਲੀ ਯਾਤਰਾ ਜਿਹੜੀ ਉਹ ਚਾਲੂ ਕਰ ਰਹੇ ਹਾਂ ਤੇ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਮਤਲਬ ਕੋਸ਼ਿਸ਼ ਵੀ ਕੀਤੀ ਆ ਔਰ ਸਾਰੇ ਇਸ ਵੇਲੇ ਪ੍ਰੈਜ਼ੈਂਟ ਹੋਏ ਨੇ। ਤੇ ਮੈਂ ਸਾਰਿਆਂ ਨੂੰ ਬਾਬਾ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਅੱਗੋਂ ਵਾਸਤੇ ਔਰ ਬਾਕੀ ਸਪੋਰਟਸਮੈਨਾਂ ਨੂੰ, ਬਾਕੀਆਂ ਨੂੰ ਵੀ ਕਹਿੰਦਾ ਵੀ ਜਦੋਂ ਵੀ ਇਹੋ ਜਿਹਾ ਕੋਈ ਉਪਰਾਲਾ ਹੋਵੇ, ਉਹ ਵੱਧ ਚੜ੍ਹ ਕੇ ਹਿੱਸਾ ਲੈਣ। ਜਿਸ ਤਰ੍ਹਾਂ ਇਹਨਾਂ ਨੇ ਉਪਰਾਲਾ ਕੀਤਾ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਅਸੀਂ ਆਪਣੇ ਸਾਈਕਲਿੰਗ ਗਰੁੱਪ ਵੱਲੋਂ ਸਾਰੇ ਇਹਨਾਂ ਦੇ ਨਾਲ ਚੱਲਣ ਨੂੰ ਤਿਆਰ ਹਾਂ ਔਰ ਚੱਲਾਂਗੇ ਅੱਗੇ ਵੀ ਵਾਸਤੇ ਵੀ। ਕੋਈ ਵੀ ਉਪਰਾਲਾ ਕਰਦੇ ਹੋ, ਅਸੀਂ ਉਹ ਤੁਹਾਡੇ ਬਿਲਕੁਲ ਨਾਲ ਹਾਂ।
ਅ, ਜੋਗਿੰਦਰ ਮੁਰਾਲਾ, ਪ੍ਰਧਾਨ ਜਰਨਲਿਸਟ ਐਸੋਸੀਏਸ਼ਨ ਪੰਜਾਬ। ਸੰਧੋਰ ਹੈ ਸਾਡੇ ਲਵਲੀ ਜੀ ਔਰ ਵਾਹਿਗੁਰੂ ਕਲੱਬ ਸਾਈਕਲਿੰਗ ਕਲੱਬ ਦੇ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਔਰ ਸਮਾਜ ਨੂੰ ਇੱਕ ਸੁਨੇਹਾ ਹੈ ਕਿ ਆਓ ਅਸੀਂ ਸਾਰੇ ਰਲ ਮਿਲ ਕੇ ਇਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਈਏ। ਨੌਜਵਾਨ ਪੀੜ੍ਹੀ ਖਾਸ ਕਰਕੇ ਜਿਹੜੀ ਹੈ, ਉਹ ਇਹਨਾਂ ਉਪਰਾਲਿਆਂ ਨੂੰ ਜਿਹੜੀ ਹੈ, ਇਹ ਜਿਹੜੀ ਇਹਨਾਂ ਨੇ ਸ਼ੁਰੂ ਕੀਤਾ ਵਾ, ਉਹਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈਣ, ਕਿਉਂਕਿ ਅੱਜ ਲੋੜ ਹੈ। ਸਾਡੇ ਵਿੱਚ ਐਸਐਚਓ ਸਿਟੀ ਸਰਦਾਰ ਸੁਖਜਿੰਦਰ ਸਿੰਘ ਜੀ, ਤਹਿਸੀਲਦਾਰ ਸਾਹਿਬ ਆਏ ਨੇ ਔਰ ਮੈਂ ਚਾਹਾਂਗਾ ਕਿ ਸਾਰੇ ਸ਼ਹਿਰ ਵਾਸੀ ਅ, ਇਹਨੂੰ ਅਪਣਾਉਣ ਔਰ ਸਾਡਾ ਸਾਥ ਦੇਣ, ਕਿਉਂਕਿ ਖੇਡਾਂ ਜਿਹੜੀਆਂ ਨੇ ਉਹ ਬਹੁਤ ਜ਼ਰੂਰੀ ਨੇ ਔਰ ਜਦੋਂ ਅਸੀਂ ਸਵੇਰੇ ਉੱਠਦੇ ਹਾਂ, ਐਕਸਰਸਾਈਜ਼ ਕਰਦੇ ਹਾਂ, ਕਸਰਤ ਕਰਦੇ ਹਾਂ, ਸੈਰ ਕਰਦੇ ਹਾਂ, ਤਾਂ ਉਹਦੇ ਨਾਲ ਹੀ ਖੇਡਾਂ ਦਾ ਰੁਝਾਨ ਬਣਦਾ ਵਾ। ਔਰ ਆਓ ਆਪਾਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੇ ਕੋਹੜ ਤੋਂ ਕੱਢੀਏ ਔਰ ਵੱਧ ਤੋਂ ਵੱਧ ਸ਼ਹਿਰ ਵਾਸੀ ਸਾਡੀ ਇਸ ਕੰਮ ਵਿੱਚ ਸਮਰਥਨ ਕਰਨ ਔਰ ਅਸੀਂ ਨੌਜਵਾਨ ਪੀੜ੍ਹੀ ਨੂੰ ਅੱਗੇ ਲਿਆ ਕੇ ਨਸ਼ਿਆਂ ਤੋਂ ਬਚਾਈਏ।
ਮੇਰਾ ਨਾਮ ਬਲਵਿੰਦਰ ਸਿੰਘ, ਮੈਂ ਇੱਥੇ ਵਰਕਿੰਗ ਪੀਡਬਲਯੂਡੀ ਬੀ ਐਂਡ ਆਰ the SDO ਹਾਂ। ਮੇਰੀ ਉਮਰ ਸਤਵੰਜਾ ਦੇ ਕਰੀਬ ਹੋ ਚੱਲੀ ਆ।
ਪਰ ਕਿਤੇ ਨਾ ਕਿਤੇ ਅੱਜ ਵੀ ਸਰੀਰ ਫਿੱਟ ਹੈ, ਕੀ ਰਾਜ਼ ਹੈ?
ਅਸੀਂ ਸਾਡਾ ਡੇਲੀ ਰੂਟੀਨ ਆ ਵੀ ਅਸੀਂ ਸਾਢੇ ਪੰਜ ਵਜੇ ਇੱਥੇ ਪੋਲੀਟੈਕਨਿਕ ਸਟੇਡੀਅਮ ਦੇ ਵਿੱਚ ਗਰਾਊਂਡ 'ਚ ਰੋਜ਼ ਜਾਂਦੇ ਆ। ਰੋਜ਼ ਉੱਥੇ ਐਕਸਰਸਾਈਜ਼ਾਂ ਕਰੀਦੀਆਂ, ਰਨਿੰਗ ਕਰੀਦੀ ਆ ਤੇ ਫਿੱਟ ਰਹੀਦਾ, ਤੰਦਰੁਸਤ ਰਹੀਦਾ ਵਾ। ਤੇ ਅੱਜ ਜਿਹੜਾ ਵਾਹਿਗੁਰੂ ਗਰੁੱਪ ਤੇ ਲਵਲੀ ਜੀ ਹੁਣਾਂ ਵੱਲੋਂ ਸਾਰਿਆਂ ਵੱਲੋਂ ਰਲ ਮਿਲ ਕੇ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨ ਦੇ ਉੱਤੇ ਲਗਭਗ ਪੰਤਾਲੀ ਕਿਲੋਮੀਟਰ ਪੈਦਲ ਯਾਤਰਾ, ਰਨਿੰਗ ਮੈਰਾਥਨ ਕਰਕੇ ਜਾ ਰਹੀਆਂ ਸੰਗਤਾਂ ਤੇ ਔਰ ਬਹੁਤ ਵਧੀਆ ਉਪਰਾਲਾ ਵਾ। ਇਸ ਦੇ ਨਾਲ ਅਸੀਂ ਇਹੋ ਹੀ ਸਮਾਜ ਨੂੰ ਕਹਿਣਾ ਚਾਹੁੰਦੇ ਹਾਂ ਕਿ ਵੀ ਸਾਰੇ ਜਾਣੇ ਸਪੋਰਟਸ ਨਾਲ ਜੁੜੋ ਤਾਂ ਕਿ ਜਿਹੜਾ ਨਸ਼ਿਆਂ ਦਾ ਦਰਿਆ ਵਗ ਰਿਹਾ ਵਾ, ਇਹਨੂੰ ਖਤਮ ਕੀਤਾ ਜਾ ਸਕੇ ਤੇ ਸਾਡੀ ਨੌਜਵਾਨ ਪੀੜ੍ਹੀ ਚੰਗੇ ਪਾਸੇ ਜਾਵੇ।